ਹਾਂਜੀ ਕਿਸਾਨ ਵੀਰੋ, ਆਪਾਂ ਤੁਹਾਡੇ ਮੈਸੇਜ ਬਹੁਤ ਆਉਂਦੇ ਰਹਿੰਦੇ ਆ ਵੀ ਪਲਾਸਟਿਕ ਦੀ ਡਿਲੀਵਰੀ ਬਾਰੇ ਜਾਣਕਾਰੀ ਨਹੀਂ ਦਿੱਤੀ ਕੋਈ, ਤੇ ਉਹ ਅੱਜ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਪਲਾਸਟਿਕ ਦੀ ਡਿਲੀਵਰੀ ਬਾਰੇ ਦਵਾਂਗੇ, ਜੋ ਕਿ ਪਿੰਡ ਭਿੰਡਰ ਕਲਾਂ ਬਲਰਾਜ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਆਪਣਾ ਪਾਏ ਆ ਪਲਾਸਟਿਕ ਦੇ ਪਾਇਪ ਤੇ ਪੂਰੇ ਪੱਕੇ ਕੰਮ ਕਰਤੇ। ਪਲਾਸਟਿਕ ਦੀ ਡਿਲੀਵਰੀ ਦੇ ਜਿਹੜੇ ਖਤਰੇ ਆਉਂਦੇ ਸੀ ਉਹ ਪੂਰੇ ਮੁਕੋਤੇ ਆ, ਕੰਮ ਚੱਕਤਾ, ਤੇ ਉਹਦੇ ਬਾਰੇ ਦਵਾਂਗੇ ਤੁਹਾਨੂੰ ਸਾਰੀ ਜਾਣਕਾਰੀ। ਪਹਿਲਾਂ ਪਾਉਂਦੇ ਆ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪਣਾ ਜਿੰਨੇ ਵੀ ਭਰਾ ਖੇਤ ਦੇ ਵਿੱਚ ਪਲਾਸਟਿਕ ਦੀ ਡਿਲੀਵਰੀ ਪਾਉਣੀ ਹੈ ਜੀ, ਤੇ ਸਾਰੀ ਵੀਡੀਓ ਪੂਰੀ ਵੇਖਿਆ ਕਰੋ ਜੀ, ਤੇ ਤਾਂ ਜੋ ਤੁਹਾਡਾ ਹੋਣ ਵਾਲਾ ਨੁਕਸਾਨ ਬਚ ਸਕੇ। ਆਹ ਵੇਖੋ ਜੀ, ਬੋਰ ਦੇ ਵਿੱਚ ਆਪਣੀ ਮੋਟਰ ਆ, ਠੀਕ ਹੈ ਜੀ, ਉਹਨੂੰ ਲੋਹੇ ਦੀ ਪਲੇਟ ਲੱਗੀ ਆ। ਲੋਹੇ ਦੀ ਡਿਲੀਵਰੀ ਜਿਵੇਂ ਆਪਾਂ ਪਾਉਂਦੇ ਉਸੇ ਤਰ੍ਹਾਂ ਹੀ ਇੱਕ ਟੋਟਾ ਆਪਾਂ ਲੋਹੇ ਦਾ ਪਾਉਣਾ ਵਾ ਜੀ 10 ਫੁੱਟ ਦਾ। ਮੋਟਰ ਦੇ ਕੋਲੇ, ਪੱਖੇ ਕੋਲੇ ਲੋਹੇ ਦਾ ਟੋਟਾ ਆਪਾਂ ਕੱਸ ਕੇ ਪੂਰਾ ਵਧੀਆ ਪ੍ਰੋਪਰ ਤਰੀਕੇ ਨਾਲ, ਜਿਵੇਂ ਆਪਣੇ ਲੋਹੇ ਦੀ ਡਿਲੀਵਰੀ ਪਾਈ ਹੁੰਦੀ ਆ, ਉਸੇ ਤਰ੍ਹਾਂ ਹੀ ਆਪਾਂ ਮੋਟਰ ਪੱਖਾ ਫਿੱਟ ਕਰਕੇ ਇੱਕ ਟੋਟਾ ਲੋਹੇ ਦਾ ਪਾਵਾਂਗੇ 10 ਫੁੱਟਾ। ਉਹਦੇ ਉੱਪਰ ਆਹ ਜਿਹੜਾ ਤੁਹਾਨੂੰ ਫੋਟੋ ਦੇ ਵਿੱਚ ਮੈਂ ਵਿਖਾ ਰਿਹਾ ਜੀ, ਇਹਨੂੰ ਡਿਊਸਰ ਪਲੇਟ ਵਾਲਾ ਕਹਿੰਦੇ ਆ, ਡਿਊਸਰ ਪਲੇਟ ਵਾਲਾ। ਇਹ ਜਿਹੜਾ ਆਪਾਂ ਟੋਟਾ ਉਹ ਲੋਹੇ ਦਾ ਪਾਇਆ, ਉਹਦੇ ਉੱਪਰ ਪਲੇਟ ਕੱਸ ਕੇ, ਜੈਨ ਪਾ ਕੇ, ਨਾਟ ਪਾ ਕੇ ਪਲੇਟ ਕੱਸ ਦੇਣੀ ਹੈ ਜੀ। ਤੇ ਉਹ ਪਲੇਟ ਦੇ ਵਿੱਚ ਤੇ ਆਹ ਪਲੇਟ ਕੱਸਤੀ ਜੀ ਆਪਾਂ, ਵੇਖੋ ਇਹ ਪਲੇਟ ਦੇ ਵਿੱਚ ਸਾਕਟ ਬਣਿਆ ਜੀ ਲੋਹੇ ਦਾ, ਤੇ ਇਹ ਸਾਕਟ ਦੇ ਵਿੱਚ ਆਪਾਂ ਕੱਸਾਂਗੇ ਸਾਰੇ ਟੋਟੇ ਜੀ। ਤੇ ਪਲਾਸਟਿਕ ਦੇ ਟੋਟੇ ਜਿਹੜੇ ਪਾਉਣੇ ਆ ਉਹ ਇੱਥੇ ਤਾਂ ਪਾਉਣੇ ਆ ਜੀ। ਇਹ ਪਲਾਸਟਿਕ ਆਪਾਂ ਪੱਖੇ ਦੇ ਵਿੱਚ ਵੀ ਸਿੱਧਾ ਕੱਸ ਦਿੰਦੇ ਹੁੰਦੇ ਸੀ, ਉਹ ਫਿਰ ਜਿਵੇਂ ਮੋਟਰਾਂ ਟੋਟਾ ਮੰਗਦੀਆਂ ਵਾ, ਉੱਥੋਂ ਕਈ ਵਾਰੀ ਬੀਨ ਬਣ ਕੇ ਪੈਪ ਟੁੱਟ ਜਾਂਦਾ ਜੀ, ਜਾਂ ਪਲਾਸਟਿਕ ਦੀ ਡਿਲੀਵਰੀ ਟੁੱਟ ਜਾਂਦੀ ਹੈ, ਜਾਂ ਬੋਰ ਇਕੱਠਾ ਕਰ ਦਿੰਦੀ ਹੈ, ਜਾਂ ਕਈ ਕੁਛ ਕਾਰਨ ਬਣਦੇ ਜੀ, ਮੋਟਰ ਮੱਚ ਕੇ ਪੈਪ ਬਾਹਰ ਨਿਕਲ ਜਾਂਦਾ ਜੀ, ਤੇ ਤਾਂ ਆਪਣਾ ਨੁਕਸਾਨ ਹੋ ਜਾਂਦਾ ਵਾ। ਇਸੇ ਕਰਕੇ ਅੱਜ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਭਰਾ ਪਲਾਸਟਿਕ ਦੀ ਡਿਲੀਵਰੀ ਪਾਉਂਦੇ ਆ, ਆਹ ਪੁਰਜਾ ਤੁਸੀਂ 10 ਫੁੱਟ ਦਾ ਲੋਹੇ ਦਾ ਟੋਟਾ 9 ਇੰਚੀ ਬੋਰਾਂ 'ਚ ਪੈਣਾ ਜੀ, ਇਹ 7 'ਚ ਪੈਣਾ ਨਹੀਂਗਾ। ਤੇ 9 ਇੰਚੀ ਬੋਰ ਦੇ ਵਿੱਚ ਤੁਸੀਂ ਇਹ ਜ਼ਰੂਰ ਬਣਾ ਕੇ ਇੱਕ ਟੋਟਾ ਡਿਲੀਵਰੀ ਤਾਂ ਆਪਣੀ ਕੱਢੀ ਹੁੰਦੀ ਹੈ ਜੀ, ਉਹਦੇ 'ਚ ਦੋ ਟੋਟੇ ਸਾਫ਼ ਰੱਖ ਲਿਆ ਕਰੋ, ਇੱਕ ਟੋਟਾ ਥੱਲੇ ਪਾ ਦਿਆ ਕਰੋ ਤੇ ਇੱਕ ਟੋਟਾ ਆਪਾਂ ਉੱਪਰ ਪਾਵਾਂਗੇ, ਉਹਦੇ ਬਾਰੇ ਵੀ ਦੱਸਾਂਗੇ। ਆਹ ਪਲੇਟ ਵਾਲਾ ਡਿਊਸਰ ਵੱਜਦਾ ਜੀ, ਇਹ ਪਲੇਟ ਵਾਲਾ ਡਿਊਸਰ ਲਾ ਕੇ ਇਹਦੇ ਵਿੱਚ ਆਪਾਂ ਕੱਸਾਂਗੇ ਪਲਾਸਟਿਕ ਦਾ ਟੋਟਾ। ਪਲਾਸਟਿਕ ਦਾ ਟੋਟਾ ਉਸੇ ਤਰ੍ਹਾਂ ਹੀ ਕੱਸ ਕੇ ਸਾਰੀ ਡਿਲੀਵਰੀ ਪਲਾਸਟਿਕ ਦੀ ਆਪਾਂ ਪਾ ਦੇਣੀ ਆ। ਤੇ ਇੱਕ ਜੀ ਆਪਾਂ ਪਹਿਲਾਂ ਪਲਾਸਟਿਕ ਦੀ ਡਿਲੀਵਰੀ ਸਾਰੀ ਉਵੇਂ ਹੀ ਪਾ ਦਿੰਦੇ ਸੀ ਤੇ ਮੁੜ ਕੇ ਪੱਖੇ ਦੇ ਵਿੱਚੋਂ ਖੁੱਲ੍ਹਦਾ ਨਹੀਂ ਸੀ, ਬਹੁਤ ਦਿੱਕਤ ਆਉਂਦੀ ਸੀ ਉਹਦੀ। ਆਹ ਵੇਖੋ ਜੀ, ਪੈਪ ਥੱਲੇ ਡਿਲੀਵਰੀ ਕੱਸੀ ਆ ਤੇ ਉੱਪਰ ਆਪਾਂ ਇਸ ਤਰ੍ਹਾਂ ਪਲਾਸਟਿਕ ਦਾ ਪੈਪ ਕੱਸਤਾ ਜੀ। ਜਦੋਂ ਆਪਣਾ ਇਹ ਜੁਆਇੰਟ ਲੱਗ ਗਿਆ ਜੀ, ਮੁੜ ਕੇ ਕਿਤੇ ਖੋਲ੍ਹਣ ਦੇ ਵਿੱਚ ਵੀ ਇਹਦੀ ਕੋਈ ਦਿੱਕਤ ਨਹੀਂ ਆਉਣੀ, ਕਿਉਂਕਿ ਜਦੋਂ ਇਹਨੂੰ ਆਪਾਂ ਖੋਲ੍ਹਣਾ ਵਾ, ਚਾਰ ਨਟ ਖੋਲ੍ਹ ਲਓ ਜੀ ਤੁਸੀਂ, ਨਾਟ ਬਦਲੀ ਕਰ ਸਕਦੇ ਆ, ਪੈਪ ਨਹੀਂ ਖਰਾਬ ਹੁੰਦਾ ਜੀ। ਕਿਉਂਕਿ ਲੋਹੇ ਦੇ ਵਿੱਚ ਜਦੋਂ ਪਲਾਸਟਿਕ ਕੱਸ ਦਿੰਦੇ ਨਾ ਜੀ, ਉਹਦੀ ਖਰਾਬੀ ਆਉਣ ਦਾ ਬਹੁਤ ਦਿੱਕਤ ਸੀ, ਖੁੱਲ੍ਹਦੇ ਨਹੀਂ ਜੀ ਇਹ। ਆਪਾਂ ਖਾਸ ਤੌਰ ਤੇ ਪੱਖੇ ਦੇ ਮੁੱਢ ਜਿਹੜਾ ਸਿੱਧਾ ਹੀ ਲਾ ਦਿੰਦੇ ਸੀ ਜੁਗਾੜ, ਤੇ ਉਹ ਖੁੱਲ੍ਹਦਾ ਨਹੀਂ ਪੈਪ ਜਦੋਂ ਵੀ ਮੋਟਰ ਕੱਢਦੇ ਆ ਜਾਂ ਬਦਲੀ ਕਰਦੇ ਆ। ਸਾਰੀ ਡਿਲੀਵਰੀ ਆਪਾਂ ਪਾਤੀ ਆ ਜੀ। ਉੱਪਰ ਪਲੇਟ ਵਾਲਾ ਹੀ ਅਡਾਪਟਰ ਫੇਰ ਆ ਗਿਆ, ਇਹਦੀ ਪਲੇਟ ਉੱਪਰ ਲੱਗੀ ਹੈ ਜੀ, ਇਹ ਬਿਨਾਂ ਸਾਕਟ ਵਾਲਾ ਹੁੰਦਾ। ਜਿਹੜਾ ਥੱਲੇ ਹੈ ਜੀ ਉਹ ਸਾਕਟ ਵਾਲਾ ਹੁੰਦਾ, ਉਹਦੀ ਪਲੇਟ ਥੱਲੇ ਪੱਖੇ ਦੇ ਨਾਲ ਲੱਗ ਜਾਣੀ ਹੁੰਦੀ ਆ ਡਿਲੀਵਰੀ ਦੇ ਨਾਲ ਹੀ।
ਆਹ ਵੇਖੋ ਜੀ, ਹੁਣ ਆਪਾਂ ਸਾਰੀ ਮੋਟਰ ਪਾ ਕੇ ਆਹ ਪਲੇਟ ਵਾਲਾ ਅਡਾਪਟਰ ਉੱਪਰ ਲਾਤਾ, ਸਿਰਫ ਉੱਪਰ ਲਾ ਕੇ ਇਹਦੇ ਉੱਪਰ ਆਪਾਂ ਇੱਕ ਟੋਟਾ ਲੋਹੇ ਦਾ ਫੇਰ ਪਾਵਾਂਗੇ। ਉਹ ਇਸ ਕਰਕੇ ਲੋਹੇ ਦਾ ਟੋਟਾ ਪਾਉਣਾ ਜੀ, ਇੱਕ ਆਪਾਂ ਵੀ ਕੋਈ ਵੀ ਕਿਤੇ ਆਪਾਂ ਪਾਸੇ ਆਸਿਓਂ ਬੋਰ ਦੇ ਕੋਲੇ ਖੇਤਾਂ 'ਚ ਪਾਸਿਓਂ ਅੱਗ ਆ ਜੇ ਵੀ ਪਲਾਸਟਿਕ ਦਾ ਪਾਇਪ ਗਰਮ ਹੋ ਕੇ ਨਾ ਢਲ ਜੇ, ਬਾਕੀ ਕਿਤੇ ਕੋਈ ਅਵਾਰਾ ਪਸ਼ੂ ਢੁੱਡ ਮਾਰ ਕੇ ਬੈਂਡ ਤੋੜ ਜਾਣ ਤੇ ਉਹ ਪਲਾਸਟਿਕ ਦੇ ਉੱਪਰ ਖਤਰਾ ਬਣ ਜਾਂਦਾ ਸੀ। ਇਸ ਕਰਕੇ ਆਪਾਂ ਜੀ ਇੱਕ ਡਿਲੀਵਰੀ ਥੱਲੇ ਪਾਤੀ ਆ, ਇੱਕ ਡਿਲੀਵਰੀ ਪਾਉਣ ਲੱਗੇ ਆ ਉੱਪਰ। ਸਾਰੀ ਡਿਲੀਵਰੀ ਮੋਟਰ ਪਾ ਕੇ ਪਲੇਟ ਵਾਲਾ ਅਡਾਪਟਰ ਲਾ ਕੇ ਤੇ ਉਵੇਂ ਹੀ ਲੋਹੇ ਦੀ ਡਿਲੀਵਰੀ ਵਾਂਗ ਹੀ ਇਹਨੂੰ ਕੱਸ ਕੇ ਚਾਰ ਨਾਟ ਤੇ ਇਹਦੇ ਉੱਪਰ ਕੱਸਾਂਗੇ ਆਪਾਂ ਬੈਂਡ, ਤਾਂ ਜੋ ਆਪਣਾ ਕੋਈ ਵੀ ਨੁਕਸਾਨ ਨਾ ਹੋ ਸਕੇ ਜੀ। ਜਿਹੜਾ ਪਲਾਸਟਿਕ ਦੀ ਡਿਲੀਵਰੀ ਦੇ ਨੁਕਸਾਨ ਦੇ ਕਾਰਨ ਆਉਂਦੇ ਸੀ ਨਾ ਜੀ, ਉਹ ਆਪਾਂ ਇਹ ਖਾਸ ਧਿਆਨ ਰੱਖ ਕੇ ਚੀਜ਼ਾਂ ਸਾਰੀਆਂ ਕੰਮ ਕੀਤਾ ਜੀ ਅੱਜ। ਤੇ ਆਹ ਵੇਖੋ, ਆਪਾਂ ਲੋਹੇ ਦੇ ਟੋਟੇ ਤੇ ਹੋਰ ਤੁਹਾਨੂੰ ਦੱਸਦਾ ਵੀ ਆਪਣੀ ਖੇਲ ਉੱਚੀ ਨੀਵੀਂ ਆ, ਤੁਸੀਂ ਕਲੈਂਪ ਦੀ ਸੈਟਿੰਗ ਲੋਹੇ ਦੇ ਪੈਪ ਤੇ ਕਰ ਸਕਦੇ ਜੀ, ਨਹੀਂ ਪਲਾਸਟਿਕ ਨੂੰ ਕਿਤੇ ਨਹੀਂ ਉੱਚਾ ਨੀਵਾਂ ਚੱਕ ਸਕਦੇ, ਉਹ ਆਪਾਂ ਨੂੰ ਬਕਾਇਦਾ ਟੋਟਾ ਹੋਰ ਲਾਉਣਾ ਪੈਂਦਾ। ਸਾਰਾ ਆਪਾਂ ਕਲੈਂਪ ਕਲੰਪ ਵਗੈਰਾ ਕੱਸ ਕੇ ਉੱਤੇ ਬੈਂਡ ਬਣਾਤਾ, ਓਕੇ ਕਰਤਾ ਜੀ ਸਾਰਾ ਕੰਮ। ਜਿੰਨੇ ਵੀ ਕਿਸਾਨ ਭਰਾਵਾਂ ਨੂੰ ਆਪਣਾ ਦਿੱਤਾ ਸੁਝਾਅ ਚੰਗਾ ਲੱਗਾ ਤਾਂ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿੰਨੇ ਭਰਾ ਆਪਣੇ ਵੀਡੀਓ ਵੇਂਹਦੇ ਰਹਿੰਦੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਬਾਕੀ ਆਪਣੇ ਪੇਜ ਨੂੰ, ਫੇਸਬੁੱਕ ਨੂੰ ਫੋਲੋ ਕਰ ਲਿਓ, YouTube ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਹੁੰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।